ਨਾਵਲ:ਨਵਾਂ ਜਨਮ, ਭਾਗ ਗਿਆਰਾਂ। ਸਾਰੇ ਰਾਹ ਮੈਂ ਪੱਥਰ ਵਾਂਗ ਪਹਾੜਾਂ ਉੱਤੇ ਤੱਕਦਾ ਰਿਹਾ। ਪਠਾਨਕੋਟ ਦੇ ਨੇੜੇ ਆ ਕੇ ਬੜੀ ਹੀ ਸੁੰਦਰ ਧਰਤੀ ਵਿੱਚੋਂ ਰੇਲ ਗੁਜ਼ਰ ਰਹੀ ਸੀ। ਜਦੋਂ ਸਵੇਰ ਹੋਈ ਸੀ, ਪਰ ਤਰਾਈ ਦੀ ਸਾਵੀਂ ਅਤੇ ਖਜੂਰਾਂ ਨਾਲ ਸ਼ਿੰਗਾਰੀ ਧਰਤੀ ਮੇਰਾ ਮਨ ਬਹਿਲਾ ਨਾ ਸਕੀ। ਬੈਜਨਾਥ ਤੋਂ ਅੱਗੇ ਆ ਕੇ, ਮੰਡੀ ਤੋਂ ਵੀ ਸ਼ਾਇਦ ਅੱਗੇ, ਪੂਰੀ ਤਰ੍ਹਾਂ ਯਾਦ ਨਹੀਂ, ਇੱਕ ਬੜਾ ਹੀ ਸੋਹਣਾ ਦ੍ਰਿਸ਼ ਸੀ। ਐਨ ਪਹਾੜ ਦੀ ਚੋਟੀ ਉੱਤੋਂ ਚਾਂਦੀ ਵਰਗਾ ਚਿੱਟਾ ਪਾਣੀ ਮਖ਼ਮਲ ਉੱਤੇ ਤਿੱਲੇ ਦੀ ਇੱਕ ਤਾਰ ਵਾਂਗ ਡਿੱਗ ਰਿਹਾ ਸੀ। ਬਿਲਕੁਲ ਚੁੱਪ-ਚਪੀਤਾ ਪਾਣੀ। ਪਹਾੜ ਉੱਤੋਂ ਇੰਨੀ ਲੰਮੀ ਧਾਰ ਵਿੱਚ ਇਹ ਪਾਣੀ ਡਿੱਗਣਾ ਸਧਾਰਨ ਗੱਲ ਨਹੀਂ ਸੀ। ਅਸਧਾਰਨ ਦ੍ਰਿਸ਼ ਸੀ, ਬੜਾ ਹੀ ਅਸਧਾਰਨ ਦ੍ਰਿਸ਼। ਇਹੋ ਜਿਹੇ ਦ੍ਰਿਸ਼ਾਂ ਉੱਤੇ ਕਲਾਕਾਰ ਮਰ ਜਾਂਦੇ ਹਨ। ਇਹੋ ਜਿਹੇ ਦ੍ਰਿਸ਼ਾਂ ਨੂੰ ਹੀ ਦੇਖਣ ਲਈ ਤਾਂ ਲੋਕੀਂ ਇੱਥੇ ਵਾਦੀਆਂ ਵਿੱਚ ਆਉਂਦੇ ਹਨ। ਜਦ ਇਹ ਦ੍ਰਿਸ਼ ਆਇਆ ਤਾਂ ਬੱਸ ਵਿੱਚ ਬੈਠੇ ਸਭ ਮੁਸਾਫ਼ਰ ਉੱਧਰ ਦੇਖਣ ਲੱਗ ਪਏ। ਮੈਨੂੰ ਮੇਰੇ ਲਾਗੇ ਬੈਠੇ ਇੱਕ ਸੈਲਾਨੀ ਨੇ ਸੈਨਤ ਕੀਤੀ। ਬਾਰੀ ਵਿੱਚੋਂ ਤੱਕਿਆ ਪਰ ਇਉਂ ਜਿਵੇਂ ਬਿਲਕੁਲ ਕੋਈ ਆਮ ਚੀਜ਼ ਹੀ ਹੁੰਦੀ ਹੈ। ਮੈਨੂੰ ਕੁਝ ਵੀ ਹੋਇਆ ਨਾ। ਬੜੀ ਸਧਾਰਨ ਨਜ਼ਰ ਨਾਲ ਮੈਂ ਉਸ ਪਾਸੇ ਵੱਲ ਤੱਕਿਆ ਤੇ ਮੂੰਹ ਪੁਆ ਲਿਆ। ਕਈ ਵਾਰ ਮੈਂ ਸੋਚਦਾ ਕਿ ਸ਼ਾਇਦ ਮੈਂ ਕਿਸੇ ਸੱਟ ਨਾਲ ਜਾਂ ਹਾਦਸੇ ਨਾਲ ਹੀ ਠੀਕ ਹੋ ਜਾਵਾਂ। ਬਾਰਿਸ਼ ਵਿੱਚ ਭਿੱਜਣ ਨਾਲ ਜਾਂ ਪੱਥਰ ਉੱਤੇ ਡਿੱਗਣ ਨਾਲ ਹੀ ਸ਼ਾਇਦ ਮੈਨੂੰ ਕੋਈ ਫ਼ਰਕ ਪੈ ਜਾਵੇ। ਸ਼ਾਇਦ ਕੋਈ ਧੱਕਾ ਵੱਜਣ ਨਾਲ ਹੀ ਮੇਰੇ ਵਿੱਚ ਤਬਦੀਲੀ ਆ ਜਾਵੇ। ਕਈ ਵਾਰ ਮੈਂ ਸੋਚਦਾ, ਜੇ ਦਰਿਆ ਦੀਆਂ ਛੱਲਾਂ ਹੀ ਮੈਨੂੰ ਪੱਥਰਾਂ ਉੱਤੇ ਪਟਕ-ਪਟਕ ਕੇ ਪੁਨਰ ਜੀਵਨ ਬਖ਼ਸ਼ ਦੇਣ। ਪਰ ਇਹ ਸਾਰੇ ਭਰਮ ਸਨ। ਆਪਣੇ ਮਨ ਨੂੰ ਧੋਖਾ। ਅਸਲ ਵਿੱਚ ਮੈਂ ਇਉਂ ਸੋਚ ਕੇ ਅੱਕੀਂ-ਪਲਾਹੀਂ ਹੱਥ ਮਾਰਦਾ, ਜਿਵੇਂ ਦਰਿਆ ਵਿੱਚ ਡੁੱਬਣ ਵਾਲਾ ਥਾਂ ਪਰ ਥਾਂ ਤਰਲੇ ਲੈਂਦਾ ਤੇ ਥਾਂ-ਥਾਂ ਹੱਥ ਵਧਾਉਂਦਾ ਹੈ, "ਹਾਅ, ਮੈਂ ਅਜੇ ਮਰਾਂ ਨਾ, ਹਾਅ, ਮੈਂ ਕਿਵੇਂ ਬਚ ਸਕਾਂ?" ਜੁਲਾਈ ਮੁੱਕ ਚੁੱਕੀ ਸੀ। ਸ਼ਾਇਦ ਅੱਜ ਅਗਸਤ ਦੀ ਦੋ ਕਿ ਤਿੰਨ ਤਾਰੀਖ਼ ਸੀ। ਅੱਠ, ਨੌਂ ਜਾਂ ਦਸ ਤਾਰੀਖ਼ ਅਸੀਂ ਇੱਥੋਂ ਜਾਣਾ ਸੀ। ਪਰ ਮੈਨੂੰ ਇਹ ਵੀ ਸੱਤ ਜਾਂ ਅੱਠ ਦਿਨ ਬਹੁਤ ਮੁਸ਼ਕਲ ਦਿਸਦੇ ਸਨ। ਮੈਂ ਸੋਚਦਾ।
ਕੀ ਮੈਂ ਕਦੇ ਪਿੰਡ ਵੀ ਪਹੁੰਚ ਜਾਵਾਂਗਾ? ਇੱਕ ਦਿਨ ਦੁਪਹਿਰ ਪਿੱਛੋਂ ਅੰਮ੍ਰਿਤ ਜਦੋਂ ਡਾਕਖ਼ਾਨਿਓਂ ਡਾਕ ਲੈ ਕੇ ਆਇਆ ਤਾਂ ਉਸਦੇ ਹੱਥ ਵਿੱਚ ਮੇਰੇ ਨਾਂ ਦੀ ਇੱਕ ਜ਼ਰੂਰੀ ਤਾਰ ਸੀ। ਮੈਂ ਤਾਰ ਦੇਖ ਕੇ ਡਰ ਗਿਆ, ਕਿਉਂਕਿ ਸਿਰਫ਼ ਪਿੰਡੋਂ ਹੀ ਇਹ ਤਾਰ ਹੋ ਸਕਦੀ ਸੀ। ਕਿਸੇ ਹੋਰ ਨੂੰ ਮੇਰੇ ਮਨਾਲੀ ਹੋਣ ਦਾ ਤਾਂ ਪਤਾ ਹੀ ਨਹੀਂ ਸੀ। ਮਨਾਲੀ ਆ ਕੇ ਕਿਸੇ ਨੂੰ ਮੈਂ ਚਿੱਠੀ ਨਹੀਂ ਲਿਖੀ ਸੀ। ਰੀਝ ਹੀ ਨਹੀਂ ਸੀ ਦਿਲ ਵਿੱਚ। ਕੇਵਲ ਆਪਣੇ ਭਰਾ ਨੂੰ ਹੀ ਮੈਂ ਪਿੰਡ ਨੂੰ ਚਿੱਠੀ ਲਿਖੀ ਸੀ। ਕਿਸੇ ਜ਼ਰੂਰੀ ਗੱਲ ਤੋਂ ਬਿਨਾਂ ਮੈਨੂੰ ਪਿੰਡੋਂ ਤਾਰ ਦੇਣ ਦੀ ਕਿਸੇ ਨੂੰ ਵੀ ਲੋੜ ਹੀ ਨਹੀਂ ਸੀ। ਮੇਰੇ ਵਿੱਚ ਤਾਰ ਦਾ ਲਿਫ਼ਾਫ਼ਾ ਖੋਲ੍ਹਣ ਦੀ ਹਿੰਮਤ ਨਹੀਂ ਸੀ ਪੈਂਦੀ। ਮੈਂ ਉਸੇ ਤਰ੍ਹਾਂ ਹੀ ਖਲੋਤਾ ਸਾਂ ਤੇ ਡਰ ਤੇ ਝਿਜਕ ਰਿਹਾ ਸਾਂ। ਅੰਮ੍ਰਿਤ ਨੇ ਇਹ ਦੇਖਿਆ ਤਾਂ ਮੇਰੇ ਹੱਥੋਂ ਲਿਫ਼ਾਫ਼ਾ ਲੈ ਲਿਆ ਤੇ ਮੈਥੋਂ ਕੁਝ ਕੁ ਓਹਲਾ ਕਰਕੇ ਤਾਰ ਪੜ੍ਹਨ ਲੱਗ ਪਿਆ। ਮੈਂ ਡਰਿਆ ਅਤੇ ਹਰਾਸਿਆ ਉਸਦੇ ਮੂੰਹ ਵੱਲ ਤੱਕ ਰਿਹਾ ਸਾਂ। ਖ਼ੈਰ, ਤਾਰ ਚੰਗੀ ਸੀ। ਮੇਰੇ ਛੋਟੇ ਭਰਾ ਦੀ ਸੀ। ਅੱਠ ਅਗਸਤ ਤੋਂ ਵੀਹ ਅਗਸਤ ਤੱਕ ਚਾਰ ਕਵੀ ਦਰਬਾਰ ਸਨ। ਚਾਰ ਜ਼ਰੂਰੀ ਕਵੀ ਦਰਬਾਰ। ਮੈਨੂੰ ਕਾਫ਼ੀ ਖ਼ੁਸ਼ੀ ਹੋਈ, ਕਿਉਂਕਿ ਇਹ ਤਾਂ ਤਾਰ ਪਿੰਡੋਂ ਸੁੱਖ ਵਾਲੀ ਹੀ ਆਈ ਸੀ। ਦੂਜੇ ਕਵੀ ਦਰਬਾਰ ਸਨ ਜੋ ਚਾਰ ਇਕੱਠੇ ਹੀ ਆਏ ਸਨ। ਕੁਝ ਨਾ ਕੁਝ ਕਮਾਈ ਦੀ ਗੱਲ ਲੱਗਦੇ ਇਹ ਵੀ ਕਵੀ ਦਰਬਾਰ ਕੁਝ ਪੈਸਿਆਂ ਵਾਲੇ ਸਨ, ਕਿਉਂਕਿ ਲਫ਼ਜ਼ ਜ਼ਰੂਰੀ ਲਿਖਣ ਦਾ ਮਤਲਬ ਹੀ ਇਹ ਬਣਦਾ ਸੀ ਕਿ ਮੁਆਵਜ਼ਾ ਚੰਗਾ ਹੋਵੇਗਾ, ਨਹੀਂ ਤਾਂ ਨਾਲ ਜ਼ਰੂਰੀ ਲਿਖਣ ਦੀ ਬਹੁਤੀ ਲੋੜ ਨਹੀਂ ਸੀ। ਅਗਲੇ ਦਿਨ ਵਿਸਤਾਰ-ਪੂਰਵਕ ਮੇਰੇ ਭਰਾ ਦੀ ਚਿੱਠੀ ਆਈ, ਜਿਸ ਵਿੱਚ ਉਸ ਨੇ ਲਿਖਿਆ ਸੀ ਕਿ ਅੱਠ, ਦਸ, ਅਠਾਰਾਂ ਤੇ ਵੀਹ ਨੂੰ ਇਸੇ ਹੀ ਤਰਤੀਬ ਅਨੁਸਾਰ ਮੋਰਿੰਡਾ, ਯਮੁਨਾਨਗਰ, ਰੋਪੜ ਅਤੇ ਅੰਬਾਲਾ ਸ਼ਹਿਰ ਚਾਰ ਕਵੀ ਦਰਬਾਰ ਹਨ, ਜੋ ਪੰਦਰਾਂ ਅਗਸਤ ਦੇ ਸਿਲਸਿਲੇ ਵਿੱਚ ਲੋਕ ਸੰਪਰਕ ਵਿਭਾਗ ਅੰਬਾਲਾ ਵੱਲੋਂ ਕੀਤੇ ਜਾ ਰਹੇ ਹਨ। ਉੱਤਰ ਵਿੱਚ ਉਸ ਮੇਰੇ ਵੱਲੋਂ ਪ੍ਰਵਾਨਗੀ ਭੇਜ ਦਿੱਤੀ। ਮੁਆਵਜ਼ਾ ਓਨਾ ਲਿਖਿਆ ਨਹੀਂ, ਤਾਂ ਵੀ ਉਹਦਾ ਖ਼ਿਆਲ ਸੀ, ਘੱਟੋ-ਘੱਟ ਸੌ ਰੁਪਈਆ ਤਾਂ ਸਭ ਦਾ ਮਿਲ ਹੀ ਜਾਵੇਗਾ। ਪੱਚੀ ਰੁਪਏ ਜੇ ਇੱਕ ਦੇ ਹੋਣ। ਸੋ ਜੇਕਰ ਮੈਨੂੰ ਕੰਮ ਹੋਵੇ ਤਾਂ ਮੈਂ ਬੇਸ਼ੱਕ ਹੋਰ ਰਹਾਂ, ਨਹੀਂ ਤਾਂ ਅੱਠ ਤਰੀਕ ਤੋਂ ਪਹਿਲਾਂ ਮੈਂ ਜ਼ਰੂਰ ਹੀ ਪਿੰਡ ਆ ਜਾਵਾਂ। ਤਾਰ ਚਾਰ ਤਰੀਕ ਨੂੰ ਆਈ ਸੀ। ਮੈਂ ਅਗਲੇ ਦਿਨ ਪੰਜ ਤਰੀਕ ਨੂੰ ਉੱਥੋਂ ਤੁਰਨਾ ਚਾਹੁੰਦਾ ਸਾਂ, ਪਰ ਅੰਮ੍ਰਿਤ ਆਖਣ ਲੱਗਾ ਕਿ ਛੇ ਤਰੀਕ ਜਾਵਾਂ ਤੇ ਇੱਕ ਦਿਨ ਮੈਂ ਹੋਰ ਉੱਥੇ ਉਹਨਾਂ ਨਾਲ ਮਨਾਲੀ ਰਹਾਂ।
ਉਹ ਕੋਈ ਕੰਮ ਨਹੀਂ ਕਰਨਗੇ, ਸਿਰਫ਼ ਸੈਰ ਹੀ ਕਰਨਗੇ। ਇਹ ਵੀ ਕੀ ਕਿ ਤਾਰ ਆਈ ਤੇ ਹਫੜਾ-ਦਫੜੀ ਪੈ ਗਈ। ਛੇ ਤਰੀਕ ਚੱਲ ਕੇ ਵੀ ਅਸੀਂ ਸੱਤ ਤਰੀਕ ਆਸਾਨੀ ਨਾਲ ਪਿੰਡ ਪਹੁੰਚ ਸਕਦੇ ਹਾਂ। ਛੇ ਤਾਰੀਖ਼ ਸਵੇਰੇ ਹੀ ਮੈਂ ਪਹਿਲੀ ਬੱਸ 'ਤੇ ਬੈਠਾ ਤੇ ਸੱਤ ਤਾਰੀਖ਼ ਸ਼ਾਮ ਮੈਂ ਆਪਣੇ ਪਿੰਡ ਪਹੁੰਚ ਗਿਆ। ਪਿੰਡ ਵਾਪਸ ਆਉਣ ਨਾਲ ਵੀ ਮੇਰੀ ਤਬੀਅਤ ਠੀਕ ਨਾ ਹੋਈ। ਤਬੀਅਤ ਠੀਕ ਕਿਵੇਂ ਹੁੰਦੀ? ਦਿਲ ਦਾ ਜਿਹੜਾ ਖੌਅ ਸੀ, ਉਹ ਤਾਂ ਮੇਰੇ ਦਿਲ ਵਿੱਚ ਹੀ ਸੀ। ਉਸੇ ਤਰ੍ਹਾਂ ਹੀ ਹਰ ਸਮੇਂ ਮੈਂ ਦੱਬਿਆ-ਦੱਬਿਆ ਰਹਿੰਦਾ ਤੇ ਉਸੇ ਤਰ੍ਹਾਂ ਹੀ ਰੋਣ ਲੱਗ ਜਾਂਦਾ। ਕਵੀ ਦਰਬਾਰ ਵਿੱਚ ਵੀ ਮੈਂ ਟਹਿਕ ਨਹੀਂ ਸਕਦਾ ਸਾਂ, ਨਹੀਂ ਤਾਂ ਕਵੀ, ਕਵੀ ਦਰਬਾਰ ਵਿੱਚ ਫੁੱਲਾਂ ਵਾਂਗੂੰ ਹੁੰਦੇ ਹਨ। ਪਰ ਮੈਂ ਬਿਲਕੁਲ ਏਕਣ ਜੋਗਾ, ਜਿਵੇਂ ਕਿਸੇ ਪੱਥਰ ਥੱਲੇ ਸੁਰਖ਼ ਗੁਲਾਬ ਦਾ ਨਾਜ਼ੁਕ ਫੁੱਲ ਸਿਸਕੀਆਂ ਭਰ ਰਿਹਾ ਹੋਵੇ। ਅੰਮ੍ਰਿਤ ਨੇ ਵੀ ਦਸ ਤਰੀਕ ਤੋਂ ਮਗਰੋਂ ਦਿੱਲੀ ਆ ਜਾਣਾ ਸੀ। ਕੁਝ ਕੁ ਦਿਨਾਂ ਮਗਰੋਂ ਮੈਨੂੰ ਦਿੱਲੀ ਤੋਂ ਉਹਦੀ ਚਿੱਠੀ ਆਈ। ਲਿਖਿਆ ਸੀ, ਉਹ ਬਹੁਤ ਖੁਸ਼ ਤੇ ਬਹੁਤ ਅਨੰਦ ਲੈ ਰਿਹਾ ਹੈ। ਮਨਾਲੀ ਦੀਆਂ ਖੁਸ਼ਬੂਆਂ ਭਰੀਆਂ ਠੰਡੀਆਂ ਸਰਦ ਹਵਾਵਾਂ ਮਗਰੋਂ ਦਿੱਲੀ ਦੀ ਭਿੱਜੀ-ਭਿੱਜੀ ਗਰਮੀ ਬਹੁਤ ਸੋਹਣੀ ਲੱਗ ਰਹੀ ਹੈ ਤੇ ਬੜਾ ਮਜ਼ਾ ਆ ਰਿਹਾ ਹੈ। ਮੈਂ ਸੋਚਦਾ, ਕੀ ਹੁਣ ਕਦੇ ਇਹ ਗਰਮ ਤੇ ਸਰਦ ਰੁੱਤਾਂ ਮੇਰੇ ਲਈ ਵੀ ਸੋਹਣੀਆਂ ਤੇ ਸੁਹਾਣੀਆਂ ਹੋ ਸਕਣਗੀਆਂ? ਮੈਨੂੰ ਕਿਉਂ ਹਵਾਵਾਂ ਵਿੱਚੋਂ ਖੁਸ਼ਬੂ ਨਹੀਂ ਆਉਂਦੀ? ਉਹ ਕਿੰਨੇ ਖੁਸ਼ਨਸੀਬ ਹਨ ਜੋ ਹਰ ਥਾਂ ਤੇ ਹਰ ਸਮੇਂ ਹੀ ਜੀਵਨ ਨੂੰ ਜਿਉਂਦੇ ਤੇ ਸਦਾ ਬਹਾਰ ਰਹਿੰਦੇ ਹਨ। ਦੂਜੇ ਪਾਸੇ ਮੈਂ ਹਾਂ, ਜੋ ਸਦਾ-ਸਦਾ ਲਈ ਪੱਤਝੜਾਂ, ਖ਼ਿਜ਼ਾਵਾਂ ਵਿੱਚ ਘਿਰ ਗਿਆ ਹਾਂ। ਕੀ ਕਦੇ ਇਹ ਪੱਤਝੜਾਂ, ਖ਼ਿਜ਼ਾਵਾਂ ਮੈਨੂੰ ਛੱਡਣਗੀਆਂ? ਧੰਨਵਾਦ।